ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਇਹ ਬੈਠਾ ਜੀ ਸੇਮੀ ਆਪਣਾ, ਅੱਜ ਪਿੰਜਰੇ 'ਚ ਹੀ ਬੈਠਾ, ਸਵੇਰ ਦਾ ਇਹਨੂੰ ਖੋਲ੍ਹਿਆ ਨਹੀਂ ਹੈਗਾ, ਥੋੜ੍ਹਾ ਟਾਈਮ ਹੀ ਖੋਲ੍ਹਿਆ। ਜਿਸ ਦਿਨ ਕਿਤੇ ਜਾਣਾ ਪੈ ਜਾਂਦਾ ਨਾ, ਫਿਰ ਇਹ ਵੀ ਵਿਚਾਰਾ ਬੰਦ ਰਹਿੰਦਾ ਸਾਰਾ ਦਿਨ। ਜੇ ਘਰੇ ਹੁੰਦੇ ਆ ਫਿਰ ਤਾਂ ਇਹਨੂੰ ਖੁੱਲ੍ਹਾ ਛੱਡ ਲੈਂਦੇ ਆ ਜੀ। ਤੇ ਹਨੇਰਾ ਹੋ ਗਿਆ ਜੀ ਇੱਥੇ, 6 ਵੱਜਣ ਵਾਲੇ ਨੇ। ਅੱਜ ਆਪਾਂ ਕੋਈ ਰਸੋਈ 'ਚ ਵੀਡੀਓ ਨਹੀਂ ਬਣਾਈ ਜੀ, ਕੋਈ ਕੰਮ ਕਰਦਿਆਂ ਨੇ ਨਹੀਂ। ਅੱਜ ਆਪਾਂ ਕਿਤੇ ਗਏ ਹੋਏ ਸੀ, ਤਾਂ ਕਰਕੇ ਜੀ ਹੋ ਗਏ ਲੇਟ ਆ ਕੇ। ਆ ਕੇ ਬਸ ਹੁਣ ਧਾਰਾਂ ਹੀ ਚੋਈਆਂ ਨੇ ਜੀ। ਹੁਣ ਇੱਥੇ ਟਾਈਮ ਹੋ ਗਿਆ 6 ਵੱਜਣ 'ਚ 5-7 ਕੁ ਮਿੰਟ ਹੀ ਰਹਿੰਦੇ ਨੇ ਜੀ। ਇਕੱਲੇ ਜਾਣੇ ਦਾ ਐ ਹੋ ਜਾਂਦਾ ਜੀ, ਜਿੱਥੇ ਕੰਮ ਛੱਡ ਗਏ ਆਪਾਂ ਛੱਡ ਗਏ, ਉੱਥੇ ਹੀ ਪਏ ਨੇ ਸਾਰੇ। ਇਹ ਕੱਪੜੇ ਸਵੇਰੇ ਧੋ ਕੇ ਮੈਂ ਤਾਰਾਂ ਤੇ ਪਾ ਗਈ ਸੀ ਸੁੱਕਣੇ, ਹੁਣ ਲਾਹੁੰਦੀ ਆ ਜੀ ਇਹਨਾਂ ਨੂੰ। ਸਾਰਾ ਦਿਨ ਅੱਜ ਤਾਂ ਧਾਰਾਂ ਤੇ ਪਿਆਂ ਦਾ ਹੀ ਲੰਘ ਗਿਆ ਇਹਨਾਂ ਦਾ। ਜਿੰਨੇ ਕੁ ਕੰਮ ਭੱਜ ਭੱਜ ਕੇ ਕਰ ਜਾਂਦੇ ਆ, ਸਵੇਰੇ ਕਰ ਜਾਂਦੇ ਜੀ। ਇੱਕ ਜਲਦੀ ਜਾਣਾ ਹੁੰਦਾ, ਫਿਰ ਇੰਨੇ ਕੰਮ ਨਹੀਂ ਹੁੰਦੇ ਜੀ। ਕੁਛ ਮੱਝਾਂ ਦਾ ਹੋ ਜਾਂਦਾ, ਧਾਰਾਂ ਚੋਣੀਆਂ ਹੁੰਦੀਆਂ ਨੇ ਦੋ ਤਿੰਨ ਮੱਝਾਂ ਦੀਆਂ, ਟਾਈਮ ਲੱਗ ਜਾਂਦਾ ਉੱਧਰ ਹੀ। ਤੇ ਫਿਰ ਰੋਟੀ ਸਬਜ਼ੀ ਬਣਾਈ ਜੀ, ਦਾਲ ਬਣਾਈ ਸਵੇਰੇ, ਰੋਟੀ ਬਣਾਈ, ਭਾਂਡੇ ਵਗੈਰਾ ਚੱਕੇ ਜੀ, ਹੋਰ ਕੰਮ ਨਿੱਕੇ ਨਿੱਕੇ ਕੱਪੜੇ ਧੋਤੇ। ਜਲਦੀ ਜਲਦੀ ਜਿੰਨੇ ਕੁ ਹੋ ਜਾਣੀ ਉਨੇ ਕੁ ਕਰ ਜਾਂਦੇ ਆ। ਐ ਨਹੀਂ ਹੁੰਦਾ ਹੈਗਾ ਜੀ ਜਾਣਾ ਕਿਤੇ ਜਲਦੀ ਤਾਂ A to Z ਇਕੱਲੇ ਜਾਣਾ ਕੰਮ ਕਰ ਜੇ, ਫਿਰ ਤਾਂ ਛੱਡ ਕੇ ਹੀ ਜਾਣਾ ਪੈਂਦਾ ਜੀ। ਜੇ ਆਪਾਂ ਕੰਮ ਹੀ ਕਰੀ ਜਾਵਾਂਗੇ ਸਾਰੇ, ਇੱਕ ਦਿਨ ਛੋਟੇ ਨੇ, ਫਿਰ ਤਾਂ ਕਿਤੇ ਨਹੀਂ ਜਾਇਆ ਜਾਂਦਾ ਹੈਗਾ। ਹਜੇ ਗਰਮੀ 'ਚ ਤਾਂ ਦਿਨ ਵੱਡੇ ਹੁੰਦੇ ਨੇ, ਫਿਰ ਵੀ ਟਾਈਮ ਨਿਕਲਿਆ ਆਉਂਦਾ ਹੁੰਦਾ ਜੀ ਜਾਣ ਦਾ ਕਿਤੇ। ਹੁਣ ਤਰੇਲ ਪੈਣ ਲੱਗ ਗਈ ਸੀ ਇੱਥੇ ਕੱਪੜਿਆਂ ਤੇ, ਅੰਦਰ ਲੈ ਜਾਂਦੇ ਲਾ ਕੇ। ਧਾਰਾਂ ਹੀ ਚੋਈਆਂ ਨੇ ਆ ਕੇ, ਅੱਜ ਲੇਟ ਹੋ ਗਏ ਸੀ ਆਉਣ ਨੂੰ। ਇਹ ਆਪਣੇ ਥੈਲੇ ਦਾਣੇ ਵਾਲੇ ਖਾਲੀ ਹੋਏ ਹੋਏ ਨੇ, ਇਹਨਾਂ ਨੂੰ ਵੀ ਧੋ ਕੇ ਰੱਖਣਾ ਜੀ ਅੰਦਰ। ਦਾਣਾ ਮੱਝ ਦਾ ਆਪਾਂ ਬਣਾਉਂਦੇ ਆ ਨਾ ਡੇਲੀ, ਉਹ ਖਾਲੀ ਹੋਏ ਹੋਏ ਨੇ ਜੀ। ਕੱਪੜੇ ਅੰਦਰ ਰੱਖ ਦਿੱਤੇ ਨੇ ਜੀ ਤੇ ਉਧਰ ਗੇਟ ਵਗੈਰਾ ਲਾ ਕੇ ਆਉਂਦੇ ਆ। ਕੈਮਰੇ 'ਚ ਥੋੜ੍ਹਾ ਜਿਹਾ ਘੱਟ ਹਨੇਰਾ ਲੱਗਦਾ, ਪਰ ਇਸ ਤੋਂ ਵੱਧ ਹੋ ਗਿਆ ਜੀ ਥੋੜ੍ਹਾ ਜਿਹਾ। ਗੇਟ ਇੱਧਰੋਂ ਲਾ ਦਿੰਦੇ ਆਪਾਂ। ਹੁਣ ਕਿਸੇ ਨੇ ਹਜੇ ਆਉਣਾ ਨਹੀਂ ਜੀ। ਦੁੱਧ ਵਾਲੇ ਦੁੱਧ ਲੈ ਗਏ, ਬਾਬਾ ਜੀ ਵੀ ਡਾਲੀ ਲੈ ਗਏ ਤੇ ਇਹ ਮੱਝਾਂ ਨੂੰ ਆਪਾਂ ਪੱਲੜ ਲਾ ਦਿੱਤਾ, ਠੰਡ ਹੋ ਗਈ ਸੀ ਹੁਣ। ਤੇ ਇਹਨਾਂ ਨੂੰ ਹਜੇ ਸੰਨੀ ਕਰਨੀ ਹੈ ਜੀ। ਇਹ ਆਪਣਾ ਕੱਟਾ ਨਾ ਥੋੜ੍ਹਾ ਜਿਹਾ ਡਾਊਨ ਜਿਹਾ ਹੋਇਆ ਪਿਆ, 4-5 ਦਿਨ ਹੋ ਗਏ ਇਹਨੂੰ। ਕੱਖ ਤਾਂ ਵਧੀਆ ਖਾਂਦਾ ਜੀ, ਪਰ ਮੋਕ ਲੱਗੀ ਹੋਈ ਕਰਕੇ ਨਾ ਕਮਜ਼ੋਰਾ ਜਿਹਾ ਹੋ ਗਿਆ ਵਿਚਾਰਾ। ਦੁੱਧ ਵੀ ਵਧੀਆ ਪੀਂਦਾ। ਤੇ ਆਪਾਂ ਟੀਕੇ ਲਵਾਏ ਨੇ ਜੀ ਇਹਦੇ, ਕੱਲ੍ਹ ਡਾਕਟਰ ਬੁਲਾਇਆ ਸੀ। ਹੁਣ ਇੱਥੇ ਸੰਨੀ ਕਰਕੇ ਬਸ ਇਹਨਾਂ ਦਾ ਗੇਟ ਵੀ ਆ ਲਾ ਦਾਂਗੇ, ਫਿਰ ਤਾਂ ਅੰਦਰ ਬਿਲਕੁਲ ਠੰਡ ਨਹੀਂ ਜਾਂਦੀ ਹੈਗੀ ਜੀ ਕਿਤੇ। ਟਾਕੀਆਂ ਵੀ ਬੰਦ ਕਰੀਆਂ ਹੋਈਆਂ ਨੇ ਆਪਣੀਆਂ, ਵਧੀਆ ਆਰਾਮ ਨਾਲ ਬੈਠੇ ਰਹਿੰਦੇ ਨੇ। ਇੱਧਰਲਾ ਗੇਟ ਤਾਂ ਲੱਗਿਆ ਹੋਇਆ, ਇੱਧਰ ਲਾ ਦਈਏ ਜੀ ਆਪਾਂ ਇਹਨੂੰ। ਤੇ ਬਾਬਾ ਜੀ ਕਰ ਰਹੇ ਨੇ ਰਹਿਰਾਸ ਸਾਹਿਬ ਦਾ ਪਾਠ। ਥੋੜ੍ਹਾ ਥੋੜ੍ਹਾ ਸੁਣਦਾ ਹੁੰਦਾ ਜੀ ਉਰੇ, ਤੁਹਾਨੂੰ ਤਾਂ ਸ਼ਾਇਦ ਵੀਡੀਓ ਦੇ ਵਿੱਚ ਨਹੀਂ ਸੁਣਦਾ ਹੋਣਾ। ਸੋ ਇਹ ਲਾਈਟ ਵੀ ਲਾ ਦਈਏ ਜੀ ਇੱਧਰੋਂ। ਆਪਣੀ ਵਿਹੜੇ ਵਾਲੀ ਵੱਡੀ ਲਾਈਟ ਨਾ ਖਰਾਬ ਹੋਈ ਹੋਈ ਹੈ ਤੇ ਛੋਟੀਆਂ ਲਾਉਣੀਆਂ ਪੈਂਦੀਆਂ ਨੇ, ਦੋ ਲਾਉਂਦੇ ਆ। ਇਹਦੀ ਵੀ ਸੁੱਚ ਢਿੱਲੀ ਹੈ, ਹਿੱਲ ਜਾਂਦੀ ਹੈ। ਦੋ ਲਾਉਂਦੇ ਆ ਜੀ, ਇੱਕ ਇਹ ਲਾਤੀ ਆਪਾਂ, ਇੱਕ ਉੱਧਰ ਲਾਵਾਂਗੇ। ਫੇਰ ਵੀ ਇਹਨਾਂ ਦਾ ਚਾਨਣ ਵੱਡੀ ਲਾਈਟ ਦੇ ਨਾਲ ਨਹੀਂ ਰਲਦਾ। ਵੱਡੀ ਆਪਣੀ ਦੂਸਰੀ ਲਾਈ ਹੋਈ ਸੀ ਜੀ LED light ਵੱਡੀ, ਸਾਰੇ ਵਿਹੜੇ 'ਚ ਚਾਨਣ ਹੋ ਜਾਂਦਾ ਸੀ ਉਹਦਾ। ਉਹ ਠੀਕ ਕਰਾਉਣੀ ਹੈ ਜੀ। ਕੋਈ ਨਾ ਕੋਈ ਚੀਜ਼ ਤਾਂ ਜੀ ਖਰਾਬ ਹੋਈ ਹੀ ਰਹਿੰਦੀ ਹੈ। ਅਜੇ ਇਨਵੇਟਰ ਆਪਣਾ ਖੜ੍ਹਾ ਜੀ, ਉਹ ਦਿਖਾਉਣ ਵਾਲਾ। ਇਹ ਵੱਡੀ ਲਾਈਟ ਆਪਣੇ ਆ ਲੱਗੀ ਹੋਈ ਹੈ ਇੱਥੇ, ਇਹ ਖਰਾਬ ਹੋਈ ਹੋਈ ਹੈ, ਨਹੀਂ ਇਹਦਾ ਚਾਨਣ ਸਾਰੇ ਵਿਹੜੇ 'ਚ ਹੋ ਜਾਂਦਾ। ਇੱਧਰ ਸ਼ੈੱਡ ਵੱਲ ਵੀ ਹੋ ਜਾਂਦਾ ਸਾਰੇ, ਤੇ ਇੱਧਰ ਵਿਹੜੇ 'ਚ ਵੀ ਉਹ ਸਾਰੇ ਤੱਕ ਗੇਟਾਂ ਤੱਕ। ਤੇ ਹੁਣ ਇੱਥੇ ਲਾਉਂਗੀ ਇਹ ਬਰਾਂਡੇ ਵਾਲੀ। ਸਵੇਰੇ ਤਾਂ ਨਾ ਅੱਜ ਸਫਾਈਆਂ ਵੀ ਨਹੀਂ ਹੋਈਆਂ ਜਾਣ ਕਰਕੇ, ਫਿਰ ਫਟਾਫਟ ਮੋਟੇ ਮੋਟੇ ਜਿਹੇ ਕੰਮ ਕਰਕੇ ਚਲੇ ਗਏ ਸੀ ਜੀ ਬਸ। ਇੱਕ ਜਦੋਂ ਬੱਸਾਂ 'ਚ ਜਾਂਦੇ ਆ ਨਾ, ਫਿਰ ਟਾਈਮ ਲੱਗ ਜਾਂਦਾ ਹੈ। ਇਹ ਟੇਬਲ ਵੀ ਸਮਾਨ ਨਾਲ ਭਰਿਆ ਪਿਆ, ਲਿਫਾਫੇ ਸਾਰੇ ਜਿਹੜੇ ਵੀ ਹੁੰਦੇ ਨੇ ਸਮਾਨ ਦੇ ਇੱਥੇ ਹੀ ਰੱਖ ਦਿੰਦੇ ਨੇ ਲਿਆ ਕੇ। ਪ੍ਰੈਸ ਵਾਲਾ ਟੇਬਲ ਭਰਿਆ ਹੀ ਰੱਖਦੇ ਨੇ, ਖੇਸ ਵਸਾਇਆ ਹੈ ਨਾ, ਤੀਜੇ ਚੌਥੇ ਦਿਨ ਮੈਲਾ ਕਰ ਦਿੰਦੇ ਨੇ ਉੱਤੇ ਸਮਾਨ ਧਰ ਧਰ ਕੇ। ਇੱਧਰ ਆਪਣੀ ਰਸੋਈ ਵੀ ਖਿਲਰੀ ਪਈ ਹੈ ਜੀ, ਜਿੱਥੇ ਕਰ ਗਏ ਕਰ ਗਏ, ਜਿਹੜਾ ਛੱਡ ਗਏ ਛੱਡ ਗਏ, ਉੱਥੇ ਪਿਆ। ਹੁਣ ਕਰੂੰਗੀ ਜੀ ਇਹ ਕੰਮ। ਤੇ ਇੱਥੇ ਪਹਿਲਾਂ ਮੈਂ ਰੋਟੀ ਵੀ ਬਣਾਉਣੀ ਆ ਹਜੇ। ਇਹ ਦਾਲ ਆਪਾਂ ਸਵੇਰੇ ਬਣਾ ਲਈ ਸੀ ਅੱਜ, ਬਣਾਈ ਤਾਂ ਮੂੰਗੀ ਮਸਰੀ ਸੀ ਜੀ, ਜਲਦੀ ਬਣ ਜਾਂਦੀ ਹੈ ਫਿਰ। ਜਾਣ ਕਰਕੇ ਫਿਰ ਆਪਾਂ ਮੂੰਗੀ ਮਸਰੀ ਧਰ ਲਈ ਸੀ ਸਵੇਰੇ ਵੀ, ਨਾਲੇ ਸ਼ਾਮ ਨੂੰ ਸਰਜੂ। ਲੇਟ ਹੋ ਜਾਂਦੇ ਆ ਆਉਂਦੇ ਫਿਰ ਆ ਕੇ। ਹੁਣ ਧਾਰਾਂ ਚੋ ਕੇ ਲਿਆਈ, ਹਨੇਰਾ ਹੋ ਗਿਆ, ਫਿਰ ਬਾਹਲਾ ਹਨੇਰਾ ਹੋ ਜਾਂਦਾ ਜੇ ਦਾਲ ਸਬਜ਼ੀ ਵੀ ਬਣਾਉਣੀ ਹੋਵੇ। ਇੱਕ ਜਦੋਂ ਕਿਤੇ ਜਾਂਦੇ ਆ ਨਾ, ਫਿਰ ਥਕਾਵਟ ਜਿਹੀ ਹੋ ਜਾਂਦੀ ਹੈ, ਸਿਰ ਦੁਖਣ ਲੱਗ ਜਾਂਦਾ ਜੀ, ਤਾਂ ਕਰਕੇ ਐਂ ਹੋ ਜਾਂਦਾ।
ਕੱਪੜੇ ਦਿਖਾਉਂਦੀ ਹਾਂ ਮੈਂ, ਤਹਿਾਂ ਲਾਉਣ ਵਾਲੇ ਇੰਨੇ ਹੋਏ ਪਏ ਨੇ ਇਕੱਠੇ। ਕੱਲ੍ਹ ਵੀ ਨਹੀਂ ਲਾਈਆਂ ਗਈਆਂ ਤਹਿਾਂ, ਕੱਲ੍ਹ ਸ਼ਹਿਰ ਚਲੇ ਗਏ ਸੀ ਤੇ ਅੱਜ ਵੀ ਜਾਣਾ ਪੈ ਗਿਆ ਜੀ। ਇਹ ਇਹਨਾਂ ਦੀਆਂ ਕੁਛ ਤਹਿਾਂ ਲਾਈਆਂ ਹੋਈਆਂ ਨੇ, ਪਰਸੋਂ ਲਾਈਆਂ ਸੀ ਜੀ, ਚੱਕੇ ਨਹੀਂ ਗਏ। ਇਹ ਇੱਥੇ ਪਏ ਨੇ ਜੀ ਤਹਿਾਂ ਲੱਗੇ ਤੇ ਇਹ ਸਾਰੇ ਤਹਿਾਂ ਲਾਉਣ ਵਾਲੇ ਨੇ। ਕੁਛ ਮੈਂ ਹੁਣ ਲਾ ਕੇ ਲਿਆਈ ਹਾਂ, ਕੁਛ ਕੱਲ੍ਹ ਦੇ ਧੋ ਕੇ ਧਰੇ ਹੋਏ ਨੇ ਜੀ। ਇਹਨਾਂ ਨੂੰ ਸਾਂਭੂੰਗੀ ਪਹਿਲਾਂ ਤਾਂ। ਜਿੰਨਾ ਚਿਰ ਇਹ ਖਲਾਰਾ ਜਿਹਾ ਨਹੀਂ ਚੱਕਿਆ ਜਾਂਦਾ ਨਾ, ਉਨਾ ਚਿਰ ਸੈੱਟ ਨਹੀਂ ਆਉਂਦਾ ਹੈਗਾ ਕੰਮ। ਅੱਜ ਤਾਂ ਸਾਰੇ ਕਿਤੇ ਖਲਾਰਾ ਪਿਆ ਜੀ। ਭੱਜ ਨੱਠ 'ਚ ਫਿਰ ਇੰਨੇ ਕੁ ਕੰਮ ਹੁੰਦੇ ਨੇ ਜੀ ਸਵੇਰੇ, ਜ਼ਿਆਦਾ ਹੁੰਦੇ ਨਹੀਂ ਹੈਗੇ। ਗਰਮੀ 'ਚ ਤਾਂ ਆਪਾਂ ਫੇਰ ਵੀ ਹਜੇ 10 ਵਜੇ ਨੂੰ ਸਾਰੇ ਨਿਬੜ ਜਾਂਦੇ ਨੇ ਜੀ, ਪਰ ਸਿਆਲ ਦੇ ਵਿੱਚ ਨਹੀਂ ਨਿਬੜਦੇ ਹੈਗੇ। ਸਿਆਲ 'ਚ ਤਾਂ ਲੇਟ ਹੀ ਹੋ ਜਾਂਦੇ ਆ। ਹੋਰ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਹੈ ਜੀ, ਜਿਹੜੇ ਆਪਣੇ ਚੈਨਲ 'ਤੇ ਆਉਂਦੇ ਹੋ, ਸਪੋਰਟ ਕਰਦੇ ਆ ਆਪਾਂ ਨੂੰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਇਹ ਹੈ ਜੀ ਚੰਦ, ਬਿਲਕੁਲ ਸਾਫ਼ ਕਲੀਅਰ ਦਿਖ ਰਿਹਾ ਅੱਜ ਤਾਂ। ਤੇ ਆਪਾਂ ਇਹ ਡੇਕਾਂ ਵੀ ਸਾਂਗ ਦਿੱਤੀਆਂ ਨੇ ਜੀ ਇੱਧਰੋਂ, ਪੱਤੇ ਬਹੁਤ ਖਿੰਡਦੇ ਸੀ ਇਹਨਾਂ ਦੇ। ਇਹ ਉੱਪਰ ਸੱਟਤੀਆਂ, ਇਹਨਾਂ ਨੂੰ ਵੀ ਵਢਾਊਂਗੀ ਜੀ ਮੈਂ ਕਹਿ ਕੇ। ਸਾਰੀਆਂ ਲਾ ਦਾਂਗੇ ਡਾਹਣੀਆਂ, ਫੇਰ ਫੁੱਟ ਆਉਣਗੀਆਂ ਦੁਬਾਰੇ, ਨਾਲੇ ਸੰਘਣੀਆਂ ਹੋ ਜਾਣਗੀਆਂ, ਜ਼ਿਆਦਾ ਡਾਹਣੀਆਂ ਕੱਢ ਲੈਣਗੀਆਂ। ਹੁਣ ਇਹ ਸਿੱਧੀਆਂ ਸੀਗੀਆਂ, ਇਹਨਾਂ ਦੀ ਸੌਂ ਨਹੀਂ ਸੀਗੀ ਵਧੀਆ। ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਕੁ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਕੱਲ੍ਹ ਨੂੰ ਹੋਰ ਕਿਸੇ ਨਵੀਂ ਵੀਡੀਓ ਦੇ ਨਾਲ ਮਿਲਾਂਗੇ ਜੀ। ਘਰ ਦੇ ਕੰਮਾਂ ਦੀ ਕੱਲ੍ਹ ਨੂੰ ਬਣਾਵਾਂਗੇ ਆਪਾਂ ਜਿੰਨੀ ਕੁ ਬਣੂਗੀ, ਅੱਜ ਤਾਂ ਕੋਈ ਨਹੀਂ ਬਣਾਈ ਗਈ ਜੀ। ਹੁਣ ਮੈਂ ਦੁੱਧ ਸਾਂਭਣਾ ਹਜੇ ਪਿਆ ਜੀ ਬਾਲਟੀਆਂ 'ਚ, ਇੱਕ ਬਾਲਟੀ 'ਚ ਪਿਆ ਤੇ ਜਿਨ੍ਹਾਂ ਨੇ ਲੈ ਕੇ ਜਾਣਾ ਸੀ ਉਹ ਲੈ ਗਏ ਨੇ, ਪਾ ਦਿੱਤਾ ਸੀ ਉਹਨਾਂ ਦਾ। ਤੇ ਘਰੇ ਜਿਹੜਾ ਆਪਾਂ ਰੱਖਣਾ ਉਹ ਸਾਂਭਣ ਵਾਲਾ ਪਿਆ ਜੀ, ਉਹ ਸਾਂਭਦੇ ਹਾਂ ਚੱਲ ਕੇ। ਚਲੋ ਜੀ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।